ਪਚਵੰਜਾ ਖੜਾ ਐਫ ਏ, ਫੁੱਲ ਮੰਡੀ ਭਰੀ ਹੋਈ ਹੈ। ਉਮੀਦ ਤੁਸੀਂ ਸਾਰੇ ਬਾਈ ਬਣ ਕੇ ਜੁੜੋ ਕਰਾਂ, ਜੁੜ ਕੇ ਸ਼ੇਅਰ ਮਾਰੋ ਵੀਡੀਓ ਨੂੰ। ਅੱਠ ਸੌ ਪਚਵੰਜਾ ਪੰਦਰਾਂ ਸੀਟਰਾਂ ਚ, ਰਿਵਰਸ ਪੀਟੀਓ ਆ, ਸਾਈਡ ਗੇਅਰ ਹੈ ਤੇ ਡਬਲ ਡਿਸਟ੍ਰੀਬਿਊਟਰ, ਅਲੱਗ ਤੋਂ ਕਲੱਚ ਵਾਲਾ ਬਾਈ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਇਹਦੇ ਪਏ ਨੇ ਚੌਕੜਾ ਨੱਬੇ ਪਚਾਨਵੇਂ ਪੈਸੇ, ਸੋਲਾਂ ਨੌ ਅਠਾਈ ਵਾਲੇ ਐਮ ਆਰ ਐਫ ਦੇ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਪੂਰਾ ਕਾਇਮ ਟਰੈਕਟਰ ਪਿਆ। ਮਾਡਲ ਇਹ ਇੱਕੀ ਹੈ ਤੇ ਰੇਟ ਦੀ ਕੀਤੀ ਜਾਵੇ ਸੱਤ ਲੱਖ ਪੈਂਤੀ ਹਜ਼ਾਰ ਰੇਟ ਹੈ ਟਰੈਕਟਰ ਦਾ, ਸੱਤ ਲੱਖ ਪੈਂਤੀ ਹਜ਼ਾਰ ਟਰੈਕਟਰ ਦਾ ਰੇਟ ਹੈ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਜੀ, F A reverse P T O ਹੈ, ਫੋਰ ਸਟਾਰ ਹੈ, ਸੈਂਟਰ ਗੇਅਰ ਹੈ, ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਇਹਦੇ ਪਏ ਨੇ ਅੱਸੀ ਪਚਾਸੀ ਪੈਸੇ ਚੌਕੜਾ ਤੇ ਐਮ ਆਰ ਐਫ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਖੁੱਲ੍ਹਵੇਂ ਹਿੱਸੇ ਦਾ ਤੇ ਦੇਗੀ ਚੁੱਲ੍ਹੇ ਵਾਲਾ, ਦੇਗੀ ਚੁੱਲ੍ਹੇ ਵਾਲਾ ਬਾਈ। ਤੇ ਜੇ ਆਪਾਂ ਰੇਟ ਮਾਡਲ ਦੀ ਗੱਲ ਕਰੀਏ, ਮਾਡਲ ਇਹ ਆ ਗਿਆ ਉੱਨੀ, ਉੱਨੀ ਮਾਡਲ ਆ ਗਿਆ। ਪੂਰਾ ਛੇ ਲੱਖ ਰੁਪਈਆ ਰੇਟ ਹੈ ਬਾਈ ਇਹਦਾ ਤੇ ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ ਬਾਈ। ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ, ਐਫ ਈ ਪੰਦਰਾਂ ਸਪੀਡਾਂ 'ਚ, ਰਿਵਰਸ ਪੀਟੀਓ ਹੈ ਤੇ ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਪਏ ਨੇ ਇਹਦੇ ਨੱਬੇ ਪਚਾਨਵੇਂ ਪੈਸੇ ਚੌਕੜਾ, ਅਗਲੇ ਰੇਡੀਅਲ ਨੇ, ਮਗਰਲੇ ਗੁੱਡੀਅਰ ਦੇ ਟਾਇਰ ਨੇ ਸੋਲਾਂ ਨੌ ਅਠਾਈ ਵਾਲੇ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈ ਬਾਈ ਇਹ ਬਾਈ ਬਾਈ ਬਟਾ ਤੇਈ, ਤੇਈ ਦੀ ਕਾਪੀ ਹੈ, ਤੇਈ ਚ ਨਿਕਲਿਆ ਉਹਨਾਂ, ਬਾਈ ਦੀ ਕਾਪੀ। ਤੇ ਸੱਤ ਲੱਖ ਪਚਾਸੀ ਹਜ਼ਾਰ ਰੇਟ ਹੈ ਬਾਈ ਇਹਦਾ, ਸੱਤ ਲੱਖ ਪਚਾਸੀ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਕੁਲਦੀਪ ਸਿੰਘ ਜੁੜ ਗਿਆ। ਤੇ ਚੁਰੰਜਾ ਜ਼ੀਰੋ ਪੰਜ ਕੁਲਦੀਪ ਸਿੰਘ ਜੀ ਦਿਖਾਉਣੇ ਆ ਚੁਰੰਜਾ ਜ਼ੀਰੋ ਵੀ ਪੰਜ। ਤੇ ਟਰੈਕਟਰ ਤੁਹਾਨੂੰ ਦਿਖਾਈ ਜਾਂਦੇ ਆ, ਆ ਜਾਓ ਚੁਰੰਜਾ ਜ਼ੀਰੋ ਪੰਜ ਦਿਖਾ ਦਿੰਦੇ ਆ ਤੁਹਾਨੂੰ।
ਜਰੋਂ ਵੀ ਦਿਖਾਈ ਜਾਂਦੀ ਇਹਦੇ ਉਹਦੇ ਭਾਂ ਜੋ ਤਾਂ ਇਹੀ ਏਜੰਸੀ ਜਿਹੜਾ।
ਤੇ ਤੇ ਆ ਆ ਗਿਆ ਜੀ ਚੁਰੰਜਾ ਜ਼ੀਰੋ ਪੰਜ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ। ਸਾਊਂਡ ਸਿਸਟਮ ਲੱਗਿਆ ਹੋਇਆ, ਟਰੈਕਟਰ ਸਕਰੀਨ ਦੇ ਉੱਪਰ ਹੈ ਤੇ ਸਾਈਡ ਗੇਅਰ ਹੈ, ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਬਾਈ ਮਗਰਲੇ ਨੱਬੇ ਪਚਾਨਵੇਂ ਪੈਸੇ, ਐਮ ਆਰ ਐਫ ਦੇ ਸੋਲਾਂ ਨੌ ਤੀਹ ਵਾਲੇ, ਤੇ ਅਗਲੇ ਟਾਇਰ ਪਏ ਨੇ ਬਾਈ ਜੀ ਅੱਸੀ ਪਚਾਸੀ ਪੈਸੇ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ, ਇੱਕੀ ਮਾਡਲ ਹੈ, ਅੱਠ ਲੱਖ ਪੱਚੀ ਹਜ਼ਾਰ ਰੇਟ ਹੈ ਬਾਈ ਇਹਦਾ, ਅੱਠ ਲੱਖ ਪੱਚੀ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ।
ਸੇਮੀ ਸਿੰਘ ਪੱਚੀ ਗਿਆਰਾਂ ਬਾਈ, ਪੱਚੀ ਗਿਆਰਾਂ ਵੀ ਜੇ ਮਿਲਿਆ ਤੁਹਾਨੂੰ ਦਿਖਾਵਾਂਗੇ। ਮੂਹਰੇ ਆ ਗਿਆ ਅੱਠ ਸੌ ਪਚਵੰਜਾ, ਟਰੈਕਟਰ ਦੇਖ ਸਕਦੇ ਹੋ। ਅਗਲੇ ਰੇਡੀਅਲ ਟਾਇਰ ਨੇ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਨੱਬੇ ਪਚਾਨਵੇਂ ਪੈਸੇ ਪਏ ਨੇ, ਚੌਦਾਂ ਨੌ ਅਠਾਈ ਦੇ ਐਮ ਆਰ ਐਫ ਦੇ। ਸਾਊਂਡ ਸਿਸਟਮ ਵਿੱਚ ਇਹ ਉਹ ਫਾਈਬਰ ਦੀ ਹੁੱਡ ਲੱਗੀ ਹੈ ਤੇ ਰਿਵਰਸ ਪੀ ਟੀ ਓ ਹੈ, ਡਬਲ ਡਿਸਟ੍ਰੀਬਿਊਟਰ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ ਸਤਾਰਾਂ, ਪੰਜ ਲੱਖ ਪੈਂਤੀ ਹਜ਼ਾਰ ਰੇਟ ਹੈ ਬਾਈ ਟਰੈਕਟਰ ਦਾ, ਪੰਜ ਪੈਂਤੀ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਕੁਲਦੀਪ ਸਿੰਘ ਫੋਨ ਨੰਬਰ ਬਾਈ, ਫੋਨ ਨੰਬਰ ਹਾਂ ਬੁਲਾ ਦਿੰਨੇ ਆ, ਫੋਨ ਨੰਬਰ ਜੌਂਡੀਅਰ ਦਾ ਬੁਲਾ ਦਿੰਨੇ ਆ, ਕਰ ਸਕਦੇ ਹੋ ਤੁਸੀਂ ਕੰਟੈਕਟ। ਜੌਂਡੀਅਰ ਦਾ ਫੋਨ ਨੰਬਰ ਬੋਲਿਓ ਬਾਈ,
ਨੰਬਰ ਬੋਲੀ ਤੇਰਾ।
ਜੌਂਡੀਅਰ ਦਾ ਨੰਬਰ ਬੋਲਿਓ ਬਾਈ।
Mobile number
mobile.
ਹਾਂਜੀ, ਮੋਬਾਈਲ ਨੰਬਰ ਬੋਲ ਦਿਓ,
ਇਕਿਆਸੀ ਚਾਰ ਸੌ ਅਠਾਹਠ ਚੌਵੀ ਤਿੰਨ ਸੌ ਤਿੰਨ, ਇਕਿਆਸੀ ਚਾਰ ਸੌ ਅਠਾਹਠ ਚੌਵੀ ਤਿੰਨ ਸੌ ਤਿੰਨ।
ਰਿਪੀਟ ਕਰਿਓ ਬਾਈ। ਕੁਲਦੀਪ ਸਿੰਘ ਜੀ, ਲੱਗ ਗਿਆ ਹੋਣਾ ਪਤਾ, ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਇਹ ਖਰੀਦ ਸਕਦੇ ਹੋ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ, ਆ ਜਾਓ ਕਰਾਂ। ਤੇ ਅੱਗੇ ਆ ਗਿਆ ਆਪਣੇ ਅੱਠ ਸੌ ਪਚਵੰਜਾ ਜੀ, ਫੋਰ ਸਟਾਰ ਹੈ, ਰਿਵਰਸ ਪੀਟੀਓ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਡਬਲ ਡਿਸਟ੍ਰੀਬਿਊਟਰ ਹੈ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਚੌਕੜਾ ਰੁਪਈਆ ਪਏ ਨੇ ਤੇ ਗੁੱਡੀਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ ਤੇ ਅਗਲੇ ਰੇਡੀਅਲ ਨੇ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ। ਤੇ ਮਾਡਲ ਆ ਗਿਆ ਉੱਨੀ, ਰੇਟ ਹੈ ਪੰਜ ਲੱਖ ਉਣਹੱਤਰ ਹਜ਼ਾਰ, ਪੰਜ ਲੱਖ ਉਣਹੱਤਰ ਹਜ਼ਾਰ ਰੇਟ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ ਜੀ। ਟਰੈਕਟਰ ਦੇਖ ਸਕਦੇ ਹੋ, ਥ੍ਰੀ ਸਟਾਰ ਰਿਵਰਸ ਵੀਡੀਓ, ਬਾਹਰ ਪੰਪ ਵਾਲਾ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਪਏ ਨੇ ਅੱਧੇ ਮਗਰਲੇ, ਅੱਧੇ ਮੂਹਰਲੇ ਨੇ। ਗੁੱਡੀਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ, ਅੱਧੇ ਟਾਇਰ ਨੇ ਯਾਨੀ ਕਿ। ਤੇ ਮਾਡਲ ਇਹ ਆ ਗਿਆ ਦਸ, ਤਿੰਨ ਲੱਖ ਉਨਤਾਲੀ ਹਜ਼ਾਰ ਰੇਟ ਹੈ ਟਰੈਕਟਰ ਦਾ। ਦਸ ਮਾਡਲ ਦਾ ਤਿੰਨ ਲੱਖ ਉਨਤਾਲੀ ਹਜ਼ਾਰ ਰੇਟ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਤਿੰਨ ਲੱਖ ਪੰਦਰਾਂ ਹਜ਼ਾਰ ਦਾ ਮੌਕੇ ਤੇ ਟਰੈਕਟਰ ਬਣ ਜੂ ਬਾਈ, ਇਹ ਤਿੰਨ ਲੱਖ ਪੰਦਰਾਂ ਹਜ਼ਾਰ ਦਾ ਮੌਕੇ ਤੇ ਟਰੈਕਟਰ ਬਣ ਜੂ। ਹਾਂ ਹਾਂਜੀ,
ਪਿੰਡ ਪਹੁੰਚਾਉਣ ਲੱਗਿਆ ਤੇਲ ਵੀ ਦੇਵਾਂਗੇ ਯਾਰ। ਪਿੰਡ ਪਹੁੰਚਾਉਣ ਲੱਗਿਆ ਤੇਲ ਵੀ ਦੇਵਾਂਗੇ, ਜਿੰਨਾ ਪਿੰਡ ਪਹੁੰਚਣ ਲੱਗਿਆ ਤੇਲ ਖਾਊਗਾ।
ਪਿੰਡ ਪਹੁੰਚਣ ਲੱਗਿਆ ਜਿੰਨਾ ਤੇਲ ਖਾਊ ਉਹ ਤੇਲ ਵੀ ਦੇ ਦਿਓਗੇ।
ਹਾਂ, ਦੇਵਾਂਗੇ ਬਈ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਬਾਈ,
ਅਠਾਨਵੇਂ ਪੰਜ ਸੌ ਪੰਜਾਹ ਉੱਨੀ ਜ਼ੀਰੋ ਉਣਾਨਵੇਂ, ਅਠਾਨਵੇਂ ਪੰਜ ਸੌ ਪੰਜਾਹ ਉੱਨੀ ਜ਼ੀਰੋ ਉਣਾਨਵੇਂ।
ਰਿਪੀਟ ਕਰਿਓ ਬਾਈ। ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਇਹ ਖਰੀਦ ਸਕਦੇ ਹੋ ਬਾਈ। ਤੇ ਅਗਲੇ ਟਰੈਕਟਰ ਦੀ ਆਪਾਂ ਗੱਲ ਕਰਦੇ ਹਾਂ, ਸੱਤ ਸੌ ਚੌਵੀ ਆ ਗਿਆ ਬਾਈ, ਸੱਤ ਸੌ ਚੌਵੀ ਆ ਗਿਆ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਪਏ ਨੇ ਅੱਸੀ ਪਚਾਸੀ ਪੈਸੇ, ਬਾਰਾਂ ਚਾਰ ਅਠਾਈ ਵਾਲੇ। ਤੇ ਮਾਡਲ ਇਹ ਆ ਗਿਆ ਤਰਾਨਵੇਂ, ਇੱਕ ਲੱਖ ਬੱਤੀ ਹਜ਼ਾਰ ਇਹਦਾ ਰੇਟ ਹੈ। ਟਰੈਕਟਰ ਦੇਖ ਸਕਦੇ ਹੋ। ਮਹਿੰਦਰਾ ਆ ਗਿਆ ਪੰਜ ਸੌ ਪਚਾਸੀ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਇਹਦੇ ਪਏ ਨੇ ਵੀਹ ਕੁ ਪੈਸੇ ਚੌਕੜਾ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਇਹ ਆ ਗਿਆ ਸਤਾਸੀ ਤੇ ਰੇਟ ਇਹਦਾ ਬਾਈ ਨੱਬੇ ਹਜ਼ਾਰ, ਨੱਬੇ ਹਜ਼ਾਰ ਰੇਟ ਹੈ, ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਚਾਰ ਸੌ ਪੰਜਾਹ ਪਾਵਰ ਟਰੈਕ ਜੀ, ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਪਏ ਨੇ ਰੁਪਈਆ ਬਾਈ, ਤੇ ਬੀ ਕੇ ਟੀ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ। ਤੇ ਮਾਡਲ ਦੀ ਗੱਲ ਕੀਤੀ ਜਾਵੇ, ਅੱਠ ਮਾਡਲ ਹੈ, ਦੋ ਲੱਖ ਪੰਜਾਹ ਹਜ਼ਾਰ ਬਾਈ ਰੇਟ ਹੈ ਇਹਦਾ, ਦੋ ਲੱਖ ਪੰਜਾਹ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਜੀ ਸੱਠ ਪਚਵੰਜਾ, ਸੱਠ ਪਚਵੰਜਾ ਆ ਗਿਆ ਟਰੈਕਟਰ, ਚੈੱਕ ਕਰ ਸਕਦੇ ਹੋ ਤੁਸੀਂ। ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਅੱਸੀ ਪਚਾਸੀ ਪੈਸੇ ਟਾਇਰ ਚੌਕੜਾ ਪਏ ਨੇ ਗੁੱਡੀਅਰ ਦੇ, ਸੋਲਾਂ ਨੌ ਅਠਾਈ ਵਾਲੇ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ ਬਣ ਕੇ। ਅਠਾਰਾਂ ਬੰਦੇ ਜੁੜੇ ਹੋ, ਅਠਾਰਾਂ ਦੇ ਅਠਾਰਾਂ ਸ਼ੇਅਰ ਮਾਰਦੇ ਹੋ ਵੀਰ ਬਣ ਕੇ, ਬੰਦੇ ਹੋਰ ਜੁੜ ਜਾਣਗੇ। ਇਹ ਚੌਦਾਂ ਮਾਡਲ ਆ ਗਿਆ, ਚਾਰ ਲੱਖ ਤਿਹੱਤਰ ਹਜ਼ਾਰ ਬਾਈ ਰੇਟ ਆ ਗਿਆ ਇਹਦਾ, ਚਾਰ ਲੱਖ ਤਿਹੱਤਰ ਹਜ਼ਾਰ ਰੇਟ ਆ ਗਿਆ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਤੇ ਸਾਊਂਡ ਸਿਸਟਮ ਵਿੱਚ ਹੀ ਜਾਊ। ਮੂਹਰੇ ਆ ਗਿਆ ਜੀ ਅੱਠ ਸੌ ਪਚਵੰਜਾ ਐਫ ਈ ਰਿਵਰਸ ਪੀਟੀਓ, ਤੇ ਟਰੈਕਟਰ ਦੇਖ ਸਕਦੇ ਹੋ ਬਾਈ ਜੀ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਚੌਕੜਾ ਪਏ ਨੇ ਅੱਸੀ ਪਚਾਸੀ ਪੈਸੇ, ਜੇ ਕੇ ਸੋਨਾ ਨੰਬਰ ਵਨ ਦੇ ਵੇਟ ਬੂਟ ਲੱਗੇ ਹੋਏ ਨੇ, ਪੰਦਰਾਂ ਨੌ ਅਠਾਈ ਵਾਲੇ ਨੇ। ਤੇ ਮਾਡਲ ਇਹ ਆ ਗਿਆ ਬਾਈ ਜੀ ਬਾਰਾਂ, ਚਾਰ ਲੱਖ ਪੈਂਤੀ ਹਜ਼ਾਰ ਬਾਈ ਰੇਟ ਹੈ ਇਹਦਾ, ਚਾਰ ਲੱਖ ਪੈਂਤੀ ਹਜ਼ਾਰ ਰੇਟ ਹੈ, ਪੰਜਾਬ ਨੰਬਰ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਹੈ। ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਜੀ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਸੱਤਰ ਪਝੱਤਰ ਪੈਸੇ, ਜੇ ਕੇ ਸੋਨਾ ਨੰਬਰ ਵਨ ਦੇ ਟਾਇਰ ਨੇ ਬਾਈ ਚੌਦਾਂ ਨੌ ਅਠਾਈ ਵਾਲੇ। ਤੇ ਮਾਡਲ ਇਹ ਆ ਗਿਆ ਸੱਤ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਬਾਈ ਜੀ। ਲਓ ਵੀ ਮਿੱਤਰੋ, ਟਰੈਕਟਰ ਤੁਹਾਨੂੰ ਦਿਖਾਤੇ। ਪੱਚੀ ਗਿਆਰਾਂ ਤਰਾਨਵੇਂ ਮਾਡਲ ਵੀ ਬਾਈ ਭਾਲ ਕੇ ਰੱਖਾਂਗੇ, ਜੇ ਇੱਥੇ ਆ ਗਿਆ ਵੀਡੀਓ 'ਚ ਦਿਖਾਵਾਂਗੇ। ਤੇ ਅਗਲੀ ਲਾਈਵ ਨਾਲ ਜੁੜਦੇ ਹਾਂ ਆਪਾਂ, ਅਗਲੇ ਲਾਈਵ ਕਰਾਂਗੇ। ਵੀਹ ਕੁ ਮਿੰਟਾਂ ਤੱਕ ਵੀਡੀਓ ਬਣਾਉਣੀ ਆ, ਉਸ ਕਰਕੇ ਕੱਟਣ ਜਾ ਰਹੇ ਹਾਂ। ਤੇ ਲਾਜ਼ਮੀ ਜੁੜਿਓ, ਤੇ ਜਿਹੜੇ ਜਿਹੜੇ ਬਾਈਆਂ ਨੇ ਟਰੈਕਟਰ ਕਿਹਾ ਉਹ ਆਪਾਂ ਲਾਜ਼ਮੀ ਦਿਖਾਵਾਂਗੇ। ਤੇ ਬਾਕੀ ਧੰਨਵਾਦ ਬਾਈ ਤੁਹਾਡਾ।